ਬਹੁਤ ਹੀ ਕਮ ਆਉਣ ਵਾਲੀਆਂ ਗੱਲਾਂ ਜਰੂਰ ਸੁਣੋ ਨੰਬਰ 1 ਜਦੋਂ ਵੀ ਤੁਸੀਂ ਇਸ਼ਨਾਨ ਕਰਦੇ ਹੁੰਦਾ ਆਪਣੇ ਸਰੀਰ ਉੱਪਰ ਕੋਈ ਨਾ ਕੋਈ ਕੱਪੜਾ ਪਾ ਕੇ ਹੀ ਇਸ਼ਨਾਨ ਕਰਨਾ ਚਾਹੀਦਾ ਹੈ ਨਹੀਂ ਤਾਂ ਬਹੁਤ ਹੀ ਬੁਰਾ ਮੰਨਿਆ ਜਾਂਦਾ ਹੈ ਨੰਬਰ 2 ਜੇਕਰ ਵੀਰਵਾਰ ਵਾਲੇ ਦਿਨ ਔਰਤਾਂ ਆਪਣੀ ਧੁੰਨੀ ਜੀਬ ਅਤੇ ਮੱਥੇ ਉੱਪਰ ਕੇਸਰ ਦਾ ਤਲਕ ਲਗਾ ਲੈਣ ਤਾਂ ਇਸ ਨਾਲ ਉਹਨਾਂ ਕੋਲ ਕਦੇ ਵੀ ਠੰਢ ਦੀ ਕਮੀ ਨਹੀਂ ਹੋਵੇਗੀ ਇਸ ਦਿਨ ਨਾਲ ਹੀ ਇਸ ਦਿਨ ਆਪਣੇ ਕੋਲ ਪੀਲੇ ਰੰਗ ਦਾ ਕੱਪੜਾ ਵੀ ਜਰੂਰ ਰੱਖੋ ਨੰਬਰ 3 ਜੇਕਰ ਤੁਸੀਂ ਮਾਰਟਰ ਨੂੰ ਆਸਾਨੀ ਨਾਲ ਕੱਢਣਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਕੁਝ ਸਮਾਂ ਗਰਮ ਪਾਣੀ ਵਿੱਚ ਭਾ ਕੇ ਟਾਕੇ ਰੱਖ ਦਿਓ ਤੇ ਕੁਝ ਸਮੇਂ ਬਾਅਦ ਉਹਨਾਂ ਨੂੰ ਪਾਣੀ ਵਿੱਚੋਂ ਕੱਢ ਕੇ ਪਿੱਛੋਂ ਪ੍ਰੈਸ ਕਰੋ ਉਹ ਆਸਾਨੀ ਨਾਲ ਨਿਕਲ ਜਾਣਗੇ ਨੰਬਰ 4 ਜਿਨ੍ਹਾਂ ਦੇ ਜੋੜਾਂ ਵਿੱਚ ਜ਼ਿਆਦਾ ਦਰਦ ਰਹਿੰਦਾ ਹੈ ਜੇਕਰ ਉਹ ਮੰਗਲਵਾਰ ਵਾਲੇ ਦਿਨ ਆਪਣੇ ਹੱਥ ਦੀ ਸਭ ਤੋਂ ਛੋਟੀ ਉਂਗਲੀ ਵਿੱਚ ਚਾਂਦੀ ਦੀ ਅੰਗੂਠੀ ਪਾ ਲੈਣ ਤਾਂ ਜੋੜਾਂ ਵਿੱਚ ਹੋ ਰਹੇ ਦਰਦ ਤੋਂ ਆਰਾਮ ਮਿਲੇਗਾ ਨੰਬਰ 5 ਜੇਕਰ ਤੁਸੀਂ ਉਬਾਲੇ ਹੋਏ ਆਲੂ ਨੂੰ ਜਲਦੀ ਨਾਲ ਛੱਲਣਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਅੱਧ ਵਿੱਚ ਕੱਟ ਕਰ ਲਓ ਫਿਰ ਗੁਲਗਲੇ ਤਲਣ ਵਾਲੀ ਚਾਰਨੀ ਵਿੱਚ ਪਾ ਕੇ ਪ੍ਰੈਸ ਕਰ ਦਿਓ ਇਸ ਤਰ੍ਹਾਂ ਕਰਨ ਨਾਲ ਆਸਾਨ ਨਾਲ ਛੱਲੇ ਜਾਣਗੇ ਨੰਬਰ 6 ਜੇਕਰ ਤੁਸੀਂ ਕੱਪੜਿਆਂ ਉੱਪਰ ਲਗਾਉਣ ਵਾਲੀ ਨਖਚੁੰਡੀਆਂ ਨੂੰ ਕੁੱਕਰ ਦੀ ਰਾਵੜ ਵਿੱਚ ਟੰਗ ਦਿਓ ਤਾਂ ਇਸ ਨਾਲ ਤੁਸੀਂ ਆਸਾਨੀ ਨਾਲ ਤੇ ਜਲਦੀ ਨਾਲ ਕੱਪੜਿਆਂ ਉੱਪਰ ਨਖਚੁੰਡੀਆਂ ਲਗਾ ਸਕਦੇ ਹੋ ਇਹਨਾਂ ਨੂੰ ਤੁਸੀਂ ਕਿਤੇ ਵੀ ਟੰਗ ਸਕਦੇ ਹੋ ਨੰਬਰ 7 ਜੇਕਰ ਤੁਹਾਡੇ ਹੱਥਾਂ ਵਿੱਚ ਕੋਈ ਗੰਦੀ ਸਮੈਲ ਨਾ ਜਾ ਰਹੀ ਭ ਤਾਂ ਤੁਸੀਂ ਇਮਲੀ ਬਲੇ ਪਾਣੀ ਨਾਲ ਆਪਣੇ ਹੱਥਾਂ ਨੂੰ ਧੋ ਲਓ ਇਸ ਨਾਲ ਸਾਰੀ ਗੰਦੀ ਸਮੈਲ ਖਤਮ ਹੋ ਜਾਵੇਗੀ ਨੰਬਰ 8 ਜਦੋਂ ਵੀ ਤੁਸੀਂ ਸਰਦੀਆਂ ਵਾਲੇ ਕੱਪੜੇ ਧੋਦੇ ਹੋ ਤਾਂ ਹਮੇਸ਼ਾ ਨਰਮ ਸਰਫ ਦਾ ਹੀ ਵਰਤੋਂ ਕਰੋ ਜੇਕਰ ਤੁਸੀਂ ਜ਼ਿਆਦਾ ਸਖਤ ਸਰਫ ਵਰਤਦੇ ਹੋ ਤਾਂ ਇਸ ਨਾਲ ਤੁਹਾਡੇ ਕੱਪੜੇ ਖਰਾਬ ਹੋ ਸਕਦੇ ਹਨ ਨੰਬਰ 9 ਜਦੋਂ ਵੀ ਤੁਸੀਂ ਆਪਣੇ ਚਿਹਰੇ ਉੱਪਰ ਕੋਈ ਵੀ ਕਰੀਮ ਲਗਾਉਂਦੇ ਹੋ ਤਾਂ ਉਸ ਤੋਂ ਪਹਿਲਾਂ ਆਪਣੇ ਚਿਹਰੇ ਉੱਪਰ ਨਾਰੀਅਲ ਦਾ ਜਾਂ ਬਦਾਮ ਦਾ ਤੇਲ ਲਗਾਓ ਇਸ ਨਾਲ ਕਰੀਮ ਲਗਾਉਣ ਤੋਂ ਬਾਅਦ ਬਹੁਤ ਚਮਕ ਆਵੇਗੀ ਨੰਬਰ 10 ਜਦੋਂ ਵੀ ਤੁਸੀਂ ਸੰਤਰਾ ਛਿਲਦੇ ਹੋ ਤਾਂ ਕਈ ਵਾਰ ਛਿਲਣ ਸਮੇਂ ਉਸ ਦਾ ਰਸ ਨਿਕਲ ਜਾਂਦਾ ਹੈ ਇਸ ਲਈ ਸੰਤਰੇ ਦੇ ਅੰਦਰ ਵਿੱਚ ਚਾਕੂ ਨਾਲ ਕੱਟ ਲਗਾ ਲਓ ਫਿਰ ਚਮਚੇ ਨਾਲ ਇਸ ਦੇ ਛਿਲਕੇ ਨੂੰ ਚੁੱਕ ਕੇ ਲਓ ਆਸਾਨ ਉਤਰ ਜਾਣਗੇ ਨੰਬਰ 11 ਜਦੋਂ ਵੀ ਤੁਸੀਂ ਮੈਗੀ ਬਣਾਉਂਦੇ ਹੋ ਤਾਂ ਉਸ ਨੂੰ ਤੜਕਾ ਹਮੇਸ਼ਾ ਕਿਓ ਦਾ ਹੀ ਲਗਾਓ ਤੇ ਮਸਾਲਾ ਆਖਰ ਵਿੱਚ ਪਾਓ ਇਸ ਨਾਲ ਮੈਗੀ ਬਹੁਤ ਸਵਾਦ ਬਣਦੀ ਹੈ ਨੰਬਰ 12 ਜਦੋਂ ਵੀ ਤੁਸੀਂ ਮੱਕੀ ਦੀ ਰੋਟੀ ਬਣਾਉਂਦੇ ਹੋ ਤਾਂ ਉਸ ਵਿੱਚ ਹਲਕਾ ਗਰਮ ਪਾਣੀ ਹੀ ਵਰਤੋ ਇਸ ਨਾਲ ਰੋਟੀ ਜ਼ਿਆਦਾ ਨਰਮ ਤੇ ਸਵਾਦ ਬਣਦੀ ਹੈ ਨੰਬਰ <Number> 13 ਜਦੋਂ ਵੀ ਤੁਸੀਂ ਆਪਣੀਆਂ ਅੱਖਾਂ ਵਿੱਚ ਕੱਜਲ ਪਾਉਂਦੇ ਹੋ ਤਾਂ ਉਸ ਸਮੇਂ ਅੱਖਾਂ ਤੁਰੰਤ ਝਪਕ ਲਓ ਇਸ ਨਾਲ ਇੱਕ ਤਾਂ ਅੱਖਾਂ ਦੀ ਰੋਸ਼ਨੀ ਵਧੇਗੀ ਅਤੇ ਦੂਸਰਾ ਪਲਕਾਂ ਕੋਲ ਵੀ ਕੱਜਲ ਦੀ ਸਾਈਨ ਆਵੇਗੀ ਨੰਬਰ 14 ਜਦੋਂ ਵੀ ਤੁਸੀਂ ਕੋਈ ਨੇਲ ਪੇਂਟ ਲਗਾਉਂਦੇ ਹੋ ਤਾਂ ਪਹਿਲਾਂ ਆਪਣੇ ਨਹਾਂ ਉੱਪਰ ਟਰਾਂਸਪੇਰੈਂਟ ਨੇਲ ਪੇਂਟ ਜ਼ਰੂਰ ਲਗਾਓ ਇਸ ਨਾਲ ਨੇਲ ਪੇਂਟ ਲਗਾਈ ਹੋਈ ਬਹੁਤ ਹੀ ਸੋਹਣੀ ਲੱਗਦੀ ਹੈ ਜਿਸ ਨਾਲ ਨਹਾਂ ਉੱਪਰ ਚਮਕ ਆਉਂਦੀ ਹੈ ਨੰਬਰ 15 ਜਦੋਂ ਵੀ ਤੁਸੀਂ ਸਲਾਈ ਲਈ ਕੱਪੜੇ ਕੱਟਣੇ ਸ਼ੁਰੂ ਕਰਦੇ ਹੋ ਤਾਂ ਪਹਿਲਾਂ ਉਹਨਾਂ ਨੂੰ ਪਹਿਲਾਂ ਆਪਣਾ ਹੀ ਪੈੜਾ ਦੇਵੋ ਇਸ ਨਾਲ ਉਹ ਜਲਦੀ ਨਾਲ ਤਿਆਰ ਹੋ ਜਾਣਗੇ ਤੇ ਕਿਸੇ ਦੀ ਨਜ਼ਰ ਵੀ ਨਹੀਂ ਲੱਗੇਗੀ। ਨੰਬਰ 16 ਕਈ ਵਾਰ ਜਦੋਂ ਅਸੀਂ ਕੋਈ ਸਰਦੀ ਵਿੱਚ ਕੰਮ ਕਰਦੇ ਹਾਂ ਤਾਂ ਸਾਡੇ ਹੱਥ ਪਾਣੀ ਨਾਲ ਕਾਰਨ ਫਟ ਜਾਂਦੇ ਹਨ। ਜੇਕਰ ਤੁਸੀਂ ਇਹਨਾਂ ਉੱਪਰ ਦੁੱਧ ਦੀ ਮલાઈ ਲਗਾ ਲਓ ਤਾਂ ਬਹੁਤ ਨਰਮ ਹੋ ਜਾਣਗੇ ਤੇ ਬਹੁਤ ਮਲਾਈਮਬੀ ਹੋਣਗੇ। ਨੰਬਰ 17 ਜਦੋਂ ਵੀ ਤੁਸੀਂ ਆਪਣੇ ਦੰਦਾਂ ਨੂੰ ਬੁਰਸ਼ ਕਰਦੇ ਹੋ ਤਾਂ ਕਦੇ ਵੀ ਬੁਰਸ਼ ਉੱਪਰ ਕੋਲਗਟ ਦੇ ਉੱਪਰ ਹਲਕਾ ਨਮਕ ਪਾ ਲਿਆ ਕਰੋ। ਇਸ ਨਾਲ ਦੰਦ ਦੁੱਧੀ ਤਰ੍ਹਾਂ ਚਟੇ ਨਿਕਲ ਜਾਂਦੇ ਹਨ। ਨੰਬਰ 18 ਜਦੋਂ ਵੀ ਤੁਸੀਂ ਆਪਣੇ ਰਸੋਈ ਦੀ ਸੈਲਫ ਨੂੰ ਸਾਫ਼ ਕਰਦੇ ਹੋ ਤਾਂ ਬੇਕਿੰਗ ਸੋਡੇ ਦਾ ਇਸਤੇਮਾਲ ਕਰੋ ਇਸ ਨਾਲ ਸਲੈਪ ਉੱਪਰ ਮੱਖੀਆਂ ਨਹੀਂ ਬੈਠਣਗੀਆਂ ਤੇ ਸਾਰੇ ਘਟਣ ਵੀ ਮਰ ਜਾਣਗੇ ਨੰਬਰ 19 ਜੇਕਰ ਤੁਸੀਂ ਸੂਟ ਨੂੰ ਚੰਦ ਦੇ ਨਾਲ ਸਲਾਈ ਕਰਨਾ ਚਾਹੁੰਦੇ ਹੋ ਤਾਂ ਹਮੇਸ਼ਾ ਪਹਿਲਾਂ ਸਲਵਾਰ ਨੂੰ ਤਿਆਰ ਕਰੋ ਕਿਉਂਕਿ ਕਮੀਜ਼ जल्दी ਸਲਾਈ ਹੋ ਜਾਂਦਾ ਹੈ ਨੰਬਰ 20 ਕਈ ਵਾਰ ਚਿੱਟੇ ਕੱਪੜਿਆਂ ਦੇ ਕਲਰ ਬਹੁਤ ਗੰਦੇ ਹੋ ਜਾਂਦੇ ਹਨ ਜਿਨ੍ਹਾਂ ਨੂੰ ਸਾਫ਼ ਕਰਨਾ ਬਹੁਤ ਔਖਾ ਕੰਮ ਹੈ ਇਸ ਲਈ ਉਹਨਾਂ ਨੇ ਮਸ਼ੀਨ ਵਿੱਚ ਪਾਉਣ ਤੋਂ ਪਹਿਲਾਂ ਹਲਕੇ ਭਾਂਡੇ ਮਾਂਜਣ ਵਾਲੀ ਸਾਬਣ ਨਾਲ ਲਗਾ ਕੇ ਰਗੜ ਕੇ ਮਸ਼ੀਨ ਵਿੱਚ ਪਾ ਦਿਓ ਇਸ ਨਾਲ ਉਹ ਆਸਾਨੀ ਨਾਲ ਸਾਫ਼ ਹੋ ਜਾਣਗੇ ਨੰਬਰ 21 ਜਦੋਂ ਵੀ ਤੁਸੀਂ ਘਰ ਤੋਂ ਬਾਹਰ ਨਿਕਲਦੇ ਹੋ ਤਾਂ ਕਦੇ ਵੀ ਬਿਨਾਂ ਕੋਈ ਮਿੱਟੀ ਚੀਜ਼ ਮੂੰਹ ਵਿੱਚ ਪਾਏ ਬਾਹਰ ਨਾ ਜਾਓ ਇਹ ਤੁਹਾਡੀ ਹਰ ਯਾਤਰਾ ਨੂੰ ਸਫਲ ਕਰਨ ਦਾ ਮੌਕਾ ਮੰਨਿਆ ਜਾਂਦਾ ਹੈ ਨੰਬਰ 22 ਕੱਪੜੇ ਸਕੋਣ ਵਾਲੀ ਮਸ਼ੀਨ ਵਿੱਚ ਕਦੇ ਵੀ ਪਾਣੀ ਛੱਡ ਕੇ ਕੱਪੜੇ ਨਾ ਪਾਓ ਇਸ ਨਾਲ ਕੱਪੜਿਆਂ ਵਿੱਚੋਂ ਸਰਪ ਚੰਗੀ ਤਰੀਕੇ ਨਾਲ ਨਹੀਂ ਨ ਨੰਬਰ 23 ਜੇਕਰ ਤੁਸੀਂ ਕੱਪੜੇ ਧੋਣ ਲਈ ਸਰਫੈਕਸਲ ਦੀ ਵਰਤੋਂ ਕਰਦੇ ਹੋ ਤਾਂ ਇਸ ਨਾਲ ਕੱਪੜਿਆਂ ਨੂੰ ਸਾਬਣ ਘੱਟ ਲਗਾਉਣ ਦੀ ਜ਼ਰੂਰਤ ਪੈਂਦੀ ਹੈ ਕਿਉਂਕਿ ਇਹ ਸਰਫ ਕੱਪੜਿਆਂ ਨੂੰ ਵਧੀਆ ਤਰੀਕੇ ਨਾਲ ਸਾਫ਼ ਕਰ ਦਿੰਦੀ ਹੈ। ਨੰਬਰ 24 ਭਾਂਡੇ ਮੰਝਲੀ ਹਮੇਸ਼ਾ ਪਤੰਜਲੀ ਸਾਬਣ ਦਾ ਇਸਤੇਮਾਲ ਕਰੋ। ਇਸ ਨਾਲ ਉਹ ਬਰਤਿਆ ਵੀ ਘੱਟ ਜਾਂਦਾ ਹੈ ਤੇ ਉਹ ਭਾਂਡੇ ਨੂੰ ਸਾਫ਼ ਵੀ ਚੰਗੀ ਤਰ੍ਹਾਂ ਕਰ ਦਿੰਦਾ ਹੈ। ਨੰਬਰ 25 ਬਾਲਾਂ ਵਿੱਚ ਨਹਾਉਣ ਤੋਂ ਪਹਿਲਾਂ ਦਹੀਂ ਵਿੱਚ ਸਰੋਂ ਦਾ ਤੇਲ ਮਿਲਾ ਕੇ ਲਗਾਓ ਤਾਂ ਹੱਡੇ ਬਾਲਾਂ ਉੱਪਰ ਬਹੁਤ ਹੀ ਚਮਕਾਉਗੇ ਤੇ ਨਾਲ ਹੀ ਬਾਲਾਂ ਦੀ ਲੰਬਾਈ ਵੀ ਵਧੀ ਕੀ। ਨੰਬਰ 26 ਘਰ ਵਿੱਚ ਪੂੰਛਾ ਲਗਾਉਣ ਵੇਲੇ ਪਾਣੀ ਵਿੱਚ ਹਲਕੀ ਜਿਹੀ ਸਰਪਾ ਕੇ ਪੂੰਛਾ ਲਗਾਦਿਆ ਕਰੋ ਇਸ ਨਾਲ ਫਰਸ਼ ਉੱਪਰ ਚਮਕਾਉਂਦੀ ਹੈ ਤੇ ਸਾਰੀ ਗੰਦਗੀ ਸਾਫ਼ ਹੋ ਜਾਂਦੀ ਹੈ। ਨੰਬਰ 27 ਸਰਦੀਆਂ ਵਿੱਚ ਬੇਸਣ ਦਾ ਹਲਵਾ ਬਣਾ ਕੇ ਖਾਣ ਨਾਲ ਸਰੀਰ ਦੇ ਅਨੇਕਾ ਹੀ ਫਾਇਦੇ ਹੁੰਦੇ ਹਨ। ਇਸ ਨਾਲ ਸਰੀਰ ਨੂੰ ਗਰਮੀ ਮਿਲਦੀ ਹੈ ਤੇ ਤੁਸੀਂ ਬਿਮਾਰੀਆਂ ਤੋਂ ਦੂਰ ਰਹਿੰਦੇ ਹੋ। ਨੰਬਰ 28 ਜੇਕਰ ਤੁਹਾਡੇ ਬੱਚਿਆਂ ਦਾ ਪੜ੍ਹਾਈ ਕਰਨ ਨੂੰ ਮਨ ਨਾ ਕਰ ਰਿਹਾ ਹੋ ਤਾਂ ਉਹਨਾਂ ਨੂੰ ਕੁਝ ਸਮਾਂ ਖੇਡਣ ਲਈ ਦੇਵੋ। ਜਿਸ ਨਾਲ ਉਹ ਖੁਸ਼ੀ ਮਹਿਸੂਸ ਕਰਨ ਤੋਂ ਬਾਅਦ ਉਹਨਾਂ ਦਾ ਆਪਣੇ ਆਪ ਪੜ੍ਹਨ ਨੂੰ ਜਿਮਨ ਕਰੇਗਾ। ਨੰਬਰ 29 ਸਾਗ ਵਿੱਚ ਥੋੜੀ ਜਿਹੀ ਹਲਦੀ ਵੀ ਜ਼ਰੂ ਨੰਬਰ 30 ਜਦੋਂ ਵੀ ਤੁਸੀਂ ਕਿਸੇ ਵਿਆਹ ਤੇ ਜਾਂ ਸਮੇ ਮੇਕਅਪ ਕਰਦੇ ਹੋ ਤਾਂ ਉਸ ਉੱਪਰ ਫਾਊਂਡੇਸ਼ਨ ਜੇਹੀ ਹਲਕੀ ਜਿਹੀ ਵੈਸਲੀਨ ਮਿਲਾ ਕੇ ਚਿਹਰੇ ਉੱਪਰ ਲਗਾ ਲਓ ਇਸ ਨਾਲ ਚਿਹਰੇ ਉੱਪਰ ਬਹੁਤ ਚਮਕ ਆਪਗੀ ਲੰਬੇ ਸਮੇਂ ਤੱਕ ਮੇਕਅਪ ਖਰਾਬ ਨਹੀਂ ਹੋਵੇਗਾ। ਨੰਬਰ 31 ਕਦੇ ਕਦੇ ਆਪਣੇ ਚਿਹਰੇ ਉੱਪਰ ਸੰਗਤਰੀਆਂ ਦੇ ਛਿਲਕੇ ਦਾ ਪਾਊਡਰ ਗੁਲਾਬ ਜਲ ਵਿੱਚ ਮਿਕਸ ਕਰਕੇ ਲਗਾ ਲਿਆ ਕਰੋ ਇਸ ਨਾਲ ਚਿਹਰੇ ਤੇ ਚਮਕ ਆਉਂਦੀ ਹੈ। ਨੰਬਰ 32 ਜਦੋਂ ਵੀ ਤੁਸੀਂ ਕੋਈ ਵੀ ਜੀਨ ਦੀ ਪੈਂਟ ਖਰੀਦਦੇ ਹੋ ਤਾਂ ਉਸ ਸਮੇ ਇਸ ਗੱਲ ਦਾ ਖਿਆਲ ਰੱਖੋ ਕਿ ਉਸ ਦਾ ਕਲਰ ਜ਼ਿਆਦਾ ਫਿੱਕਾ ਨਹੀਂ ਹੋਣਾ ਚਾਹੀਦਾ ਤੇ ਅਤੇ ਨਾਲ ਹੀ ਕੱਪੜਾ ਵੀ ਸੌਫਟ ਹੋਣਾ ਚਾਹੀ ਨੰਬਰ 34 ਕਈ ਵਾਰ ਜਦੋਂ ਅਸੀਂ ਕੋਈ ਕੱਪੜਾ ਧੋਦੇ ਹਾਂ ਤਾਂ ਉਹ ਧੋਣ ਤੋਂ ਬਾਅਦ ਬਹੁਤ ਸਖਤ ਹੋ ਜਾਂਦਾ ਹੈ ਅਜਿਹੇ ਤੋਂ ਬਚ ਲਈ ਉਹਨਾਂ ਨੂੰ ਧੋਣ ਤੋਂ ਬਾਅਦ ਪਾਣੀ ਵਿੱਚ ਥੋੜਾ ਜਿਹਾ ਚਿੱਟਾ ਸਿਰਕਾ ਪਾ ਕੇ ਭਿਓਕੇ ਰੱਖ ਦਿਓ ਕੁਝ ਸਮੇਂ ਬਾਅਦ ਕੱਢ ਕੇ ਸੁਕਾ ਲਓ ਇਸ ਨਾਲ ਉਹ ਸਖਤ ਨਹੀਂ ਹੋਵੇਗਾ ਹਮੇਸ਼ਾ ਨਰਮ ਹੀ ਰਹੇਗਾ ਨੰਬਰ 35 ਜੇਕਰ ਕੱਪੜੇ ਤੇ ਚਮਕ ਚਲੀ ਗਈ ਹੋਵੇ ਤਾਂ ਉਹਨਾਂ ਨੂੰ ਧੋਣ ਸਮੇਂ ਥੋੜਾ ਜਿਹਾ ਚਿੱਟਾ ਸਿਰਕਾ ਪਾ ਦਿਓ ਇਸ ਨਾਲ ਉਹਨਾਂ ਦੀ ਚਮਕ ਵਾਪਸ ਆ ਜਾਵੇਗੀ ਨੰਬਰ 36 ਜੇਕਰ ਸੂਈ ਵਾਲਾ ਪਾਈਪ ਜਾਮ ਹੋ ਜਾਵੇ ਤਾਂ ਪਾਣੀ ਵਿੱਚ ਚਾਹ ਪੱਤੀ ਸਿਰਕਾ ਮਿੱਠਾ ਸੋਡਾ ਪ ਇਸ ਨਾਲ ਉਹ ਬਿਲਕੁਲ ਸਾਫ਼ ਹੋ ਜਾਵੇਗਾ ਤੇ ਖੁੱਲ ਜਾਵੇਗਾ ਨੰਬਰ 37 ਜਿਹੜੇ ਲੋਕ ਅਖਬਾਰ ਵਿੱਚ ਖਾਣਾ ਲਪੇਟ ਕੇ ਖਾਂਦੇ ਹਨ ਉਹ ਬਿਮਾਰੀਆਂ ਦੇ ਹੱਦ ਤੋਂ ਜ਼ਿਆਦਾ ਸ਼ਿਕਾਰ ਹੁੰਦੇ ਹਨ ਨੰਬਰ 38 ਕਿਸੇ ਵੀ ਕੱਪੜੇ ਨੂੰ ਪ੍ਰੈਸ ਕਰਨ ਸਮੇਂ ਉਸ ਉੱਪਰ ਅਖਬਾਰ ਜ਼ਰੂਰ ਵਿਸਾਓ ਇਸ ਨਾਲ ਕੱਪੜੇ ਦੀ ਕਦੇ ਵੀ ਚਮਕ ਖਰਾਬ ਨਹੀਂ ਹੋਵੇਗੀ ਤੇ ਉਹ ਸਾਲੋਂ ਸਾਲ ਚੱਲੇਗਾ ਨੰਬਰ 39 ਜਦੋਂ ਵੀ ਤੁਸੀਂ ਮਹਿੰਗੇ ਕੱਪੜੇ ਨੂੰ ਪ੍ਰੈਸ ਕਰਦੇ ਹੋ ਤਾਂ ਉਹਨਾਂ ਨੂੰ ਹਮੇਸ਼ਾ ਉਲਟਾ ਕਰਕੇ ਹੀ ਪ੍ਰੈਸ ਕਰੋ ਇਸ ਨਾਲ ਕੱਪੜੇ ਖਰਾਬ ਨਹੀਂ ਹੁੰਦੇ ਤੇ ਚਮਕ ਬਰਕਰਾਰ ਰਹਿੰਦੀ ਹੈ। ਨੰਬਰ 40 ਕੱਪੜੇ ਧੋਣ ਸਮੇਂ ਕਦੇ ਵੀ ਗਲਤੀ ਨਾ ਕਰੋ। ਜਦੋਂ ਵੀ ਤੁਸੀਂ ਕੱਪੜੇ ਧੋਉਂਦੇ ਹੋ ਤਾਂ ਕਦੇ ਵੀ ਇਕੱਠੇ ਕੱਪੜੇ ਨਾ ਪਾਓ ਡਾਰਕ ਤੇ ਲਾਈਟ ਕਲਰ ਦੇ ਕੱਪੜੇ ਨੂੰ ਹਮੇਸ਼ਾ ਅਲੱਗ-ਅਲੱਗ ਹੀ ਧੋਵੋ ਇਸ ਨਾਲ ਉਹ ਕਦੇ ਵੀ ਖਰਾਬ ਨਹੀਂ ਹੋਣਗੇ ਅਤੇ ਨਾਲ ਹੀ ਕਿਸੇ ਵੀ ਕੱਪੜੇ ਨੂੰ ਇੱਕ ਦੂਜੇ ਦਾ ਕਲਰ ਨਹੀਂ ਚੜੇਗਾ। ਨੰਬਰ 42 ਜਦੋਂ ਵੀ ਤੁਸੀਂ ਬੱਚਿਆਂ ਦੇ ਕੱਪੜੇ ਧੋਦੇ ਹੋ ਤਾਂ ਉਸ ਨੂੰ ਹਮੇਸ਼ਾ ਈਜੀ ਵਿੱਚ ਹੀ ਧੋਵੋ ਇਸ ਨਾਲ ਉਹਨਾਂ ਦੇ ਕੱਪੜੇ ਚੰਗੀ ਤਰ੍ਹਾਂ ਸਾਫ਼ ਹੋ ਜਾਂਦੇ ਹਨ ਨਾ ਨੰਬਰ 41 ਲੱਸਨ ਨੂੰ ਸਿਲਣ ਸਮੇਂ ਹਮੇਸ਼ਾ ਚਾਕੂ ਦਾ ਇਸਤੇਮਾਲ ਕਰੋ ਕਿਉਂਕਿ ਜਦੋਂ ਵੀ ਅਸੀਂ ਉਸ ਨੂੰ ਨੌ ਨਾਲ ਛਲਦੇ ਹਾਂ ਤਾਂ ਸਾਡੇ ਨੌ ਵਿੱਚ ਤਰਦੀ ਸਮੱਸਿਆ ਸ਼ੁਰੂ ਹੋ ਜਾਂਦੀ ਹੈ ਨੰਬਰ 43 ਜੇਕਰ ਕੋਈ ਕੱਪੜਾ ਨਾ ਸੁੱਕ ਰਿਹਾ ਹੋਵੇ ਤਾਂ ਰਾਤ ਨੂੰ ਉਸ ਨੂੰ ਆਪਣੇ ਸਿਰਾਂਲੇ ਰੱਖ ਕੇ ਸੌਂ ਜਾਓ ਇਸ ਨਾਲ ਉਹ ਸਵੇਰੇ ਸੁੱਕ ਜਾਵੇਗਾ ਨੰਬਰ 44 ਜਦੋਂ ਵੀ ਤੁਸੀਂ ਨਮਕੀਨ ਵਾਲੇ ਮਟਰ ਬਣਾਉਂਦੇ ਹੋ ਤਾਂ ਉਸਦੇ ਆਟੇ ਵਿੱਚ ਹਲਕਾ ਜਿਹਾ ਮਿੱਠਾ ਸੋਡਾ ਵੀ ਜ਼ਰੂਰ ਪਾਓ ਇਸ ਨਾਲ ਉਹ ਸਵਾਦ ਤੇ ਨਰਮ ਬਣਨਗੇ ਨੰਬਰ 45 ਜਦੋਂ ਵੀ ਤੁਸੀਂ ਛੋਲਿਆਂ ਦੀ ਕਿਸੇ ਵੀ ਦਾਲ ਸਬਜ਼ੀ ਨੂੰ ਤੜਕਾ ਲਗਾਉਂਦੇ ਹੋ ਤਾਂ ਉਹਨਾਂ ਨੂੰ ਹਮੇਸ਼ਾ ਜੀਰੇ ਦੇ ਖੜੇ ਮਸਾਲੇ ਦਾ ਹੀ ਤੜਕਾ ਲਗਾਓ ਜਿਸ ਨਾਲ ਉਹ ਬਦੇਰੇ ਸਵਾਦ ਤੇ ਵਧੀਆ ਬਣਨਗੇ ਨੰਬਰ 46 ਕਦੂਰੀ ਸਬਜ਼ੀ ਨੂੰ ਮੇਥੀ ਦਾਣੇ ਦਾ ਤੜਕਾ ਲਗਾ ਕੇ ਖਾਓ ਇਸ ਨਾਲ ਸਬਜ਼ੀ ਦਾ ਸੁਆਦ ਬਹੁਤ ਹੀ ਗਜਬਾਉਂਦਾ ਹੈ ਅਤੇ ਜਿਸ ਨੂੰ बार-बार ਖਾਣ ਨੂੰ ਮਨ ਕਰਦਾ ਹੈ। ਨੰਬਰ 47 ਜੇਕਰ ਤੁਸੀਂ ਕੱਪੜੇ ਨੂੰ ਰਾਤ ਦੇ ਸਮੇਂ ਤੋਂਉਂਦੇ ਹੋ ਤਾਂ ਉਹਨਾਂ ਨੂੰ ਹਮੇਸ਼ਾ ਛੱਤ ਦੇ ਥੱਲੇ ਹੀ ਪਾਓ ਕਦੇ ਵੀ ਬਾਹਰ ਨਾ ਪਾਓ ਕਿਉਂਕਿ ਰਾਤ ਨੂੰ ਬਾਹਰ ਪਏ ਕੱਪੜਿਆਂ ਨੂੰ ਕਿਟਾਣੂ ਲੱਗ ਜਾਂਦੇ ਹਨ। ਨੰਬਰ 48 ਜੇਕਰ ਤੁਹਾਡੇ ਕਿਸੇ ਬਰਤਨ ਦੀ ਚਮਕ ਖਰਾਬ ਹੋ ਗਈ ਉਹ ਵੀ ਤਾਂ ਉਸ ਵਿੱਚ ਨਿੰਬੂ ਤੇ ਬੇਕਿੰਗ ਸੋਡਾ ਪਾ ਕੇ ਰਗੜ ਦਿਓ ਇਸ ਨਾਲ ਬਰਤਨਾਂ ਦੀ ਚਮਕ ਵਾਪਸ ਆ ਜਾਵੇਗੀ। ਨੰਬਰ 49 ਜਿਹੜੀ ਔਰਤ ਆਪਣੇ ਨਾਹ ਨੂੰ ਨੰਬਰ 50 ਕਦੇ ਵੀ ਸ਼ਾਮ ਦੇ ਸਮੇਂ ਆਪਣੇ ਬੱਚ ਨੂੰ ਘਰੋਂ ਬਾਹਰ ਨਾ ਕੱਢਿਆ ਕਰੋ ਕਿਉਂਕਿ ਰਾਤ ਨੂੰ ਬਾਹਰ ਗਿਆ ਬੱਚਾ ਸਭ ਤੋਂ ਜ਼ਿਆਦਾ ਰੋਂਦਾ ਹੈ ਇਸ ਲਈ ਛੋਟੇ ਬੱਚੇ ਨੂੰ ਬਾਹਰ ਕੱਢਣ ਤੋਂ ਪਰਹੇਜ਼ ਕਰੋ